ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਸਵੇਰੇ ਬਿਮਾਰ ਸੀਗੇ, ਹੁਣ ਠੀਕ ਹੋ ਗਏ। ਤੇ ਆਪਾਂ ਨੇ ਬਣਾਉਣੀ ਆ ਤੁਹਾਡੇ ਅੰਕਲ ਲਈ ਪੰਜੀਰੀ। ਪੰਜੀਰੀ ਹੋ ਗਈ ਖਤਮ, 2-3 ਦਿਨ ਹੋ ਗਏ। ਸਾਨੂੰ ਕਈ ਵਾਰੀ ਉਹ ਕਰਨਾ ਪੈਂਦਾ, ਫਿਰ ਖੋਏ ਨੂੰ ਹੀ ਗਰਮ ਕਰਕੇ ਸਵੇਰੇ ਦੇਣਾ ਪਿਆ ਮੈਨੂੰ। ਮੈਂ ਖੋਆ ਨੁਕਸਾਨ ਕਰਦਾ, ਬੱਚਿਆਂ ਵਾਲਾ ਕੰਮ ਆ, ਖਾਣੀ ਆ, ਬੱਚਿਆਂ ਵਾਲਾ ਕੰਮ ਆ ਫਿਰ।
ਜਵਾਕਾਂ ਨੂੰ, ਡੈਡੀ ਨੂੰ ਲਾਲਚ ਲਾਉਣੇ ਪੈਂਦੇ ਸੀ।
ਤੇ ਜੀ ਪੰਜੀਰੀ ਰਲਾਉਣ ਲਈ ਆਪਾਂ ਨੇ ਜ਼ਿਆਦਾ ਕੋਈ ਗਰਮ ਚੀਜ਼ ਨਹੀਂ ਲਈ ਹੈਗੀ। ਤੇ ਆਪਾਂ ਨੇ ਜੀ ਪੰਜੀਰੀ ਰਲਾਉਣ ਲਈ ਚਾਸਕੂ ਲਿਆ, ਕਿਉਂਕਿ ਇਹ ਹੁੰਦਾ ਬਹੁਤ ਕੌੜਾ। ਬਸ ਇਹ ਬੀਜ ਜਿਹੇ ਹੁੰਦੇ ਨੇ ਇੱਦਾਂ ਦੇ, ਨਿੱਕੇ ਨਿੱਕੇ ਜਿਹੇ ਬੂਟੇ ਹੁੰਦੇ ਨੇ ਵੇਲਾਂ ਵਰਗੇ, ਉਹਨੂੰ ਐਡਾ ਵੱਡਾ ਅਮਰੂਦ ਵਰਗਾ ਲੱਗਦਾ ਤੇ ਫਿਰ ਉਹਦੇ ਵਿੱਚੋਂ ਇਹ ਨਿਕਲਦੇ ਨੇ। ਇਹ ਇਸ ਕਰਕੇ ਰਲਾਉਣੇ ਆ ਕਿਉਂਕਿ ਦਵਾਈਆਂ ਕਾਫੀ ਖਾਧੀਆਂ ਨੇ, ਗਰਮੈਸ਼ ਹੋ ਜਾਂਦੀ ਹੈ ਜ਼ਿਆਦਾ। ਫਿਰ ਇਹ ਕਹਿੰਦੇ ਨੇ ਜਿੱਦਾਂ ਕਿ ਤੁਹਾਨੂੰ ਸਕਿਨ ਦੀ ਕੋਈ ਵੀ ਐਲਰਜੀ ਹੁੰਦੀ ਆ, ਉਹ ਹੋਣ ਤੋਂ ਰੋਕਦਾ। ਬਾਕੀ ਸਮਾਨ ਆਪਣੇ ਕੋਲ ਸੇਮ ਉਹੀ ਆ, ਦੇਸੀ ਘਿਓ, ਫੁੱਲ ਮਖਾਣੇ ਆਪਾਂ ਨੇ ਕਾਫੀ ਸਾਰੇ ਪਾ ਦੇਣੇ ਕਿਉਂਕਿ ਗੋਡਿਆਂ ਦਾ ਆਪਰੇਸ਼ਨ ਹੋਇਆ। ਤੇ ਬਾਕੀ ਚਣੇ ਨੇ ਭੁੱਜੇ ਹੋਏ, ਥੋੜ੍ਹਾ ਜਿਹਾ ਆਟਾ ਲਵਾਂਗੇ, ਚਾਸਕੂ, ਕਾਲੀ ਮਿਰਚ ਤੇ ਅਜਵਾਇਣ, ਅਖਰੋਟ। ਇੱਕ ਆ ਬਾਹਰਲੇ ਪਤਾ ਨਹੀਂ ਕੀ ਨੇ, ਕੁਛ ਅਖਰੋਟ ਨੇ ਵਿੱਚ ਹੈ, ਇਹ ਵੀ ਸੇਮ, ਹਾਂ ਟੇਸਟ ਅਖਰੋਟ ਵਰਗਾ ਹੀ ਹੈ ਨਾ।
ਪਿੱਕਣ ਪਾਈ ਪਤਾ ਨੀ ਪੀਕਨਸ। ਹਾਂਜੀ।
ਤੇ ਚਾਰੇ ਮਗਜ ਲਏ ਨੇ, ਥੋੜ੍ਹੀ ਜਿਹੀ ਖਸਖਸ, ਕਿਸ਼ਮਿਸ਼ ਦਾਖਾਂ ਕਹਿੰਦੇ ਜਿਹਨੂੰ ਆਪਾਂ, ਕਾਜੂ, ਬਦਾਮ ਤੇ ਚਾਰੇ ਗੁੰਦਾ।
ਤੇ ਆਹ ਉੱਡ ਗਏ ਸੀਗੇ ਬਾਹਰ ਲੈ ਕੇ ਆਉਂਦਿਆਂ ਦੇ।
ਹਵਾ ਨਾਲ ਹੌਲੇ ਸੀ, ਭੱਜ ਗਏ ਸਾਰੇ। ਤੇ ਆਪਾਂ ਜੀ ਚਾਸਕੂ ਨੂੰ ਭੁੰਨ ਲੈਣਾ, ਬਸ ਜਿੱਦਾਂ ਆਪਾਂ ਤਿਲ ਭੁੰਨਦੇ ਆ ਤੇ ਅਲਸੀ ਭੁੰਨਦੇ ਆ, ਉਦਾਂ ਹੀ ਭੁੰਨ ਲੈਣਾ।
ਇਹਨਾਂ ਨੂੰ ਬਿਨਾਂ ਘਿਓ ਤੋਂ।
ਮਿਰਚ ਤਿੜਕਣਾ,
ਹਾਂਜੀ, ਕੜਾਹੀ ਗਰਮ ਹੋ ਗਈ ਸੀ ਨਾ।
ਕੜਾਹੀ ਬਹੁਤੀ ਗਰਮ ਹੋ ਗਈ।
ਲਾਈਟ ਵੀ ਭੱਜ ਗਈ ਵੈਸੇ ਸਾਡੀ। ਆਵਾਜ਼ ਸੁਣ ਰਹੀ ਹੋਣੀ ਆ ਤੁਹਾਨੂੰ। ਲਾਉਣੇ ਪੈਣਗੇ ਨਾ।
ਆਹ ਦੇਖੋ ਕਿਵੇਂ ਭੁੱਜ ਗਏ, ਮੱਕੀ ਦੇ ਦਾਣੇ ਵਾਲਾ ਕੰਮ ਆ।
ਸਹੀ ਗੱਲ ਹੈ। ਇਹ ਤਾਂ ਕੜਾਹੀ 'ਚ ਹੀ ਭੱਜ ਲਏ ਸਾਰੇ। ਕੱਪੜਾ ਰੱਖ ਲਓ ਉੱਤੇ।
ਰੱਖ ਲਓ ਭਾਈ, ਰੱਖ ਲਓ।
ਤੇ 100 ਕੁ 80 ਕੁ ਗ੍ਰਾਮ ਹੀ ਨੇ।
ਹਾਂ, ਕਿਉਂ ਕੌੜੇ ਹੁੰਦੇ ਨੇ ਨਾ ਬਹੁਤ ਜ਼ਿਆਦਾ, ਕਿੰਨੇ ਸੋਹਣੇ ਹੋ ਗਏ ਭੁੱਜ ਗਏ।
ਵੈਸੇ ਵੀ ਦੁਕਾਨ ਤੇ ਇੰਨੇ ਕੀ ਸੀਗੇ, ਉਹ ਮੈਂ ਸਾਰੇ ਲੈ ਆਈ।
ਸਾਨੂੰ ਮਿਲੇ ਵੀ ਘੱਟ, ਉਸ ਹਿਸਾਬ ਨਾਲ ਆਪਾਂ ਨੇ ਪੰਜੀਰੀ ਲਾ ਦੇਣੀ ਹੈ।
ਇੱਧਰ ਪੈ ਗਿਆ ਕੜਾਹੀ 'ਚ ਘਿਓ। ਕੜਾਹੀ ਇੰਨੀ ਜ਼ਿਆਦਾ ਗਰਮ ਆ, ਮੈਲਟ ਹੋ ਗਿਆ। ਕਿਆ?
ਇੱਕ ਸਾਈਡ ਤੇ ਸੇਕ ਜ਼ਿਆਦਾ ਪੈ ਗਿਆ ਨਾ, ਉਹਦੇ ਕਰਕੇ ਬੜਾ ਸੋਹਣਾ।
ਹਾਂਜੀ। ਇਹ ਕਿੱਥੋਂ ਲਿਆਂਦਾ ਸੀ?
ਇਹ ਲਿਆਂਦਾ ਸੀ ਬੈਟਰ ਦੇ
ਮੁੜ ਕੇ ਨਹੀਂ ਕਦੇ ਆਇਆ ਇਹ।
ਨਾ।
ਇੱਕੋ ਵਾਰੀ ਆਇਆ ਸੀ। ਇਹਦੀ ਢੱਕਣ ਦੀ ਰਬੜ ਥੋੜੀ ਢਿੱਲੀ ਹੋ ਗਈ ਸੀਗੀ।
ਹਾਂ, ਢੱਕਣ ਢਿੱਲਾ ਹੋ ਗਿਆ।
ਉਹ ਵੀ ਰਬੜ ਜੀ ਚੜ ਕੇ ਵੈਸੇ ਸੈੱਟ ਹੋ ਜਾਣਾ ਸੀ।
ਹਾਂ, ਰਬੜ ਲੂਜ਼ ਹੋ ਜਾਂਦੀ ਹੈ, ਇਹਦੇ 'ਚ ਦੁੱਧ ਦੱਧ ਕੱਢ ਦਿੰਦੇ ਸੀ ਨਾ, ਉਹਦੇ ਕਰਕੇ ਹੋ ਗਿਆ।
ਪਰ ਜਿਹੜਾ ਇਹਦਾ ਢੱਕਣ ਸੀਗਾ ਉਹ ਤਾਂ ਟੁੱਟ ਗਿਆ ਸੀ ਅਸਲ 'ਚ। ਇਹ ਤੇ ਹੋਰ ਢੱਕਣ ਆ।
ਨਹੀਂ, ਦੂਜਾ ਲਾਇਆ ਹੋਇਆ ਸੀ ਉਹ ਜਿਹੜੇ ਦੂਜੇ ਪਏ ਨੇ।
ਹਾਂਜੀ ਹਾਂਜੀ, ਹੋਰ ਲਾਇਆ ਹੋਇਆ।
ਹਾਂ,
ਬਿਸਕੁਟਾਂ ਵਾਲੀ ਚਾਰਨੀ, ਬਿਸਕੁਟ ਕਹਿ ਤਾ ਸੱਚ।
ਪਕੌੜਿਆਂ ਵਾਲੀ ਹੈ।
ਹਾਂਜੀ।
ਫਿਰ ਇਹਦੇ 'ਚ ਪਾ ਕੇ ਐਂ ਕਰ ਦੇਣਾ।
ਲੱਡੂਆਂ ਲੱਡੂਆਂ ਵਾਲੀ ਕਹਿਣੀ ਆ।
ਲੱਡੂ ਦੀ ਬੂੰਦੀ ਬਣਾ ਲਓ ਇਹਦੇ 'ਚ ਨਾ।
ਹਾਂਜੀ, ਵਧੀਆ ਹੈ ਡੂੰਗੀ ਜੀ। ਮੈਂ ਲੈ ਕੇ ਆਉਣ ਨੂੰ ਚਾਹੁੰਦੀ ਸੀਗੀ ਚਾਨੀ, ਵੱਡੀ ਓ ਬਹੁਤ ਸੀ, ਫਿਰ ਮੈਂ ਮੁੜੇ। ਇਹ ਵਧੀਆ ਕੁਆਲਿਟੀ ਦੀ ਲੱਗਦੀ ਆ।
ਇਹ ਵਧੀਆ ਚੀਜ਼ ਹੈ। ਆਹ ਤਾਂ ਉਹੀ ਹਿੱਲ ਜੇ ਜਾਂਦੀਆਂ ਨੇ।
ਪੁਰਾਣੀਆਂ ਪੁਰਾਣੀਆਂ ਚੀਜ਼ਾਂ ਦਾ ਮੁਕਾਬਲਾ ਨਹੀਂ। ਪਹਿਲਾਂ ਜਿਹੜੇ ਭਾਂਡੇ ਵੇਚਣ ਆਉਂਦੇ ਹੁੰਦੇ ਸੀ, ਉਹਨਾਂ ਤੋਂ ਹੀ ਲੈ ਲੈਂਦੇ ਸੀਗੇ, ਉਹ ਵੀ ਵਧੀਆ ਚੱਲਦੇ ਸੀ। ਬਦਾਮ ਵੀ ਭੁੰਨੇ ਗਏ।
ਕਿੰਨਾ ਘਿਓ ਤਾਂ ਹੀ ਖਿੱਚ ਕੇ ਲੈ ਜਾਂਦੇ ਹੁੰਦੇ ਨੇ।
ਅੱਜ ਅੱਗ ਤੇਜ਼ ਆ, ਅੱਜ ਅੱਧਾ ਉੱਡ ਵੀ ਜਾਣਾ।
ਹਾਂ।
ਮੈਂ ਕਿਹਾ ਅੱਧਾ ਉੱਡ ਵੀ ਜਾਣਾ, ਕਾਜੂ ਤਾਂ ਛੇਤੀ ਹੋ ਜਾਂਦੇ ਨੇ।
ਮਿੰਟ 'ਚ ਹੋ ਜਾਂਦੇ।
ਬਦਾਮ ਥੋੜਾ ਟਾਈਮ ਲੈਂਦੇ। ਇਹ ਐਂ ਗਰਮ ਕੀਤਿਆਂ ਦੇ ਚੰਕੀ ਚਾਟ ਲਾ ਕੇ
ਪਾ ਕੇ ਇਹਦੇ ਉੱਤੇ ਮਸਾਲਾ ਸਾਰਾ, ਕਾਲੀ ਮਿਰਚ ਪਾ ਕੇ।
ਖਾਵੇ। ਹੁਣ ਕੀ ਆ ਜੀ, ਮਗਜ?
ਇਹ ਬੜਾ ਤੰਗ ਕਰ ਦਿੰਦਾ। ਤੇਜ਼ ਬਹੁਤ ਜ਼ਿਆਦੇ ਆ।
ਇਹ ਤਾਂ ਉਹਦੇ ਤੇ ਹੀ ਕਰ ਲੈਣੇ ਸੀ ਮਾੜੇ ਜਿਹੇ।
ਹੂੰ ਹੂੰ ਝਰਨੇ ਚੋਂ ਨਿਕਲਦੇ ਨਾ।
ਝਾਰਨੀ ਤੇ। ਚੁਗਣੇ ਵੀ ਔਖੇ ਆ ਉਹਦੇ ਚੋਂ।
ਹੂੰ
ਕੜਾਹੀ ਚੋਂ ਪੂਰੀ ਭੱਜ ਗਈ ਵਾਲਾ ਕੰਮ ਹੋ ਗਿਆ।
ਹੂੰ ਵਾਲੇ ਜਿਹੜੇ ਬਰੀਕ ਹੁੰਦੇ ਨੇ ਨਾ, ਇਹ ਕੰਮ ਖਰਾਬ ਕਰਦੇ ਨੇ।
ਹਾਂਜੀ। ਪਤਾ ਨਹੀਂ ਮੈਨੂੰ ਇਹ ਜਿਹੜੇ ਚਾਰੇ ਮਗਜ ਹੁੰਦੇ ਆ, ਮੈਨੂੰ ਇਹਨਾਂ 'ਚ ਲੰਬੇ ਜਿਹੇ ਜ਼ਿਆਦਾ ਲੱਗਦੇ ਹੁੰਦੇ ਨੇ।
ਤਰਬੂਜ ਦੇ ਚੌੜੇ ਚੌੜੇ ਹੁੰਦੇ ਨੇ, ਪੇਠੇ ਦੇ ਵੀ ਚੌੜੇ ਚੌੜੇ ਹੁੰਦੇ ਨੇ। ਪਤਾ ਨਹੀਂ ਕਾਹਦੇ ਕਾਹਦੇ ਹੁੰਦੇ ਨੇ ਚਾਰੇ, ਤਿੰਨ ਤਾਂ ਗਿਣਤੇ, ਚੌਥੇ ਕਾਹਦੇ ਹੁੰਦੇ ਨੇ?
ਖੱਖੜੀਆਂ ਦੇ ਹੁੰਦੇ ਹੁਣ।
ਹੂੰ, ਇਹ ਵੀ ਹੋ ਸਕਦਾ।
ਹੋ ਸਕਦਾ, ਬਸ ਵੈਸੇ ਮੈਂ ਉਹੀ ਕਹਿ ਤਾ।
ਨਹੀਂ, ਹੁੰਦੇ ਨੇ ਉਹਨਾਂ ਦੇ ਵੀ।
ਆਹ ਖਰਬੂਜਾ ਵੀ ਖੱਖੜੀਆਂ ਵਾਲੀ ਨਸਲ ਚੋਂ ਹੀ ਆ।
ਪੰਪਕਿਨ, ਵਾਟਰਮੈਲਨ, ਮੈਲਨ।
ਉਹੀ ਨਸਲ ਨੇ ਸਾਰੇ। ਆਹ ਤਾਂ ਭਾਵੇਂ ਊਂ ਵੀ ਸਿੱਟਦੇ ਨੇ।
ਇਹ ਥੋੜੇ ਜਿਹੇ ਫੁੱਲ ਜਾਂਦੇ ਨੇ, ਵਧੀਆ ਲੱਗਦੀਆਂ ਨੇ।
ਨਹੀਂ, ਉਹ ਵੀ ਠੀਕ ਆ।
ਸੌਫਟ ਹੋ ਜਾਂਦੀਆਂ ਨੇ ਨਾ। ਕਿੰਨਾ ਘਿਓ ਤਾਂ ਇਹਨਾਂ ਨੇ ਖਾ ਜਾਣਾ। ਘਿਓ ਆਪਾਂ ਪੰਜੀਰੀ 'ਚ ਬਹੁਤ ਘੱਟ ਰੱਖਾਂਗੇ ਇਸ ਵਾਰ, ਵੀ ਘਿਓ ਨਹੀਂ ਹੋਣਾ ਗਰਮੀ 'ਚ ਜਾ ਕੇ ਫਿਰ।
ਹਾਂਜੀ, ਗਰਮੀ ਵੀ ਹੋ ਗਈ। ਹਜੇ ਤਾਂ ਉਹ ਵੀ ਪਏ ਨੇ ਫੁੱਲ ਮਖਾਣੇ।
ਫੁੱਲ ਮਖਾਣੇ ਤਾਂ ਐਨ ਉਹ ਹੁੰਦੇ ਨੇ, ਵੱਧ ਤੇਲ ਖਾਂਦੇ ਨੇ ਘਿਓ।
ਕਿੰਨਾ ਘਿਓ ਤਾਂ ਇਹਦੇ 'ਚ ਹੀ ਪੈ ਗਿਆ।
ਗਿਆ ਖਤਮ ਹੋ ਗਿਆ ਦੇਖ ਲਾ, ਦੋ ਤਿੰਨ ਕੜਛੀਆਂ ਸੀ।
ਹਾਂਜੀ। ਮੈਂ ਸੋਚਦੀ ਸੀ ਵੱਧ ਪਾ ਲਿਆ।
ਠੀਕ ਹੈ, ਪਾ ਲਿਆ। ਗੁੰਦਾ ਨੇ ਨਹੀਂ ਖਾਣਾ ਕਿੰਨਾ।
ਨਹੀਂ, ਹਾਂਜੀ, ਉਹ ਮੈਂ ਦੇਖਿਆ ਮੋਸਟਲੀ ਲੇਡੀਜ਼ ਪੰਜੀਰੀ ਬਣਾਉਣ ਜੋਗੀਆਂ ਹੀ ਹੁੰਦੀਆਂ ਨੇ।
ਵਿਚਾਰੀਆਂ ਨੂੰ ਖਾਣ ਨੂੰ ਤਾਂ ਮਿਲਦੀਆਂ ਨਹੀਂ।
ਖਾਣ ਨੂੰ ਤਾਂ ਮਿਲਦੀ ਨਹੀਂ।
ਕਈ ਖਾਂਦੀਆਂ ਨੇ ਬਥੇਰੀ, ਕਈਆਂ ਨੂੰ ਨਹੀਂ ਸ਼ੌਂਕ ਹੁੰਦਾ।
ਹਾਂਜੀ।
ਹੁਣ ਆਪਣੇ ਇੰਨੀ ਸੀਗੀ, ਮੈਂ ਪਹਿਲਾਂ ਪਹਿਲਾਂ ਖਾਧੀ ਆ ਇੱਕ ਹਫ਼ਤਾ, ਮੁੜ ਕੇ ਖਾਧੀ ਵੀ ਨਹੀਂ ਹੈਗੀ।
ਮੈਂ ਤਾਂ ਜੇ ਬਣਦੀ ਤੇ ਟੇਸਟ ਜਿੰਨਾ ਕੁ ਦੇਖ ਲਿਆ, ਦੇਖ ਲਿਆ।
ਤੂੰ ਤਾਂ ਖੋਏ ਦਾ ਵੀ ਐਂ ਕਰਦੀ ਆ, ਫਾਇਦਾ ਕੀ ਆ ਇੰਨਾ ਮੱਥਾ ਮਾਰ ਕੇ।
ਆਹ ਵੀ ਗੱਲ ਸਹੀ ਆ। ਖੋਆ, ਬਸ ਖੋਆ ਮੈਨੂੰ ਬਣਾਉਣ ਦਾ ਸ਼ੌਂਕ ਆ, ਖਾਣਾ ਨਹੀਂ ਵਧੀਆ ਲੱਗਦਾ। ਬਹੁਤ ਹੈਵੀ ਹੁੰਦਾ।
ਹੁੰਦਾ ਤਾਂ ਹੈ ਵੀ ਆ, ਮੋਟਾ ਬਹੁਤ ਕਰ ਦਿੰਦਾ,
ਬਹੁਤ ਔਖਾ ਹੈਗਾ ਖਾਣਾ।
ਪਚਾਉਣਾ ਵੀ ਔਖਾ।
ਹਾਂਜੀ, ਉਹ ਖਾਣ ਨੂੰ ਨਹੀਂ ਜੀ ਕਰਦਾ, ਇੰਨਾ ਹੋ ਜਾਂਦਾ। ਇੱਕ ਟਿੱਕੀ ਨਾਲ ਤਾਂ ਬੰਦੇ ਦੀ ਬੱਸ ਹੋ ਜਾਂਦੀ ਹੈ।
ਚਲੀਆਂ ਜੀ ਗੂੰਦਾਂ।
ਇਹ ਵੀ ਹੁਣ ਭੱਜਣਗੀਆਂ ਜੇ।
ਨਹੀਂ ਭੱਜਦੀਆਂ।
ਹੋ ਗਿਆ ਕੰਮ?
ਹੋ ਗਈ। ਬਰੀਕ ਸੀ ਨਾ ਜ਼ਿਆਦਾ, ਮੋਟੀ ਪਹਿਲਾਂ ਪਾ ਲਈ ਸੀ ਆਪਾਂ ਨੇ, ਬਰੀਕ ਬਰੀਕ ਰੱਖ ਲਈ ਸੀ।
ਹਾਂਜੀ। ਠੀਕ ਆ, ਫਿਰ ਗ੍ਰਾਈਂਡ ਕਰਨੀ ਵੀ ਸੌਖੀ ਰਹਿੰਦੀ ਹੈ।
ਹਾਂ, ਸੌਖੀ ਹੋ ਜਾਂਦੀ ਹੈ, ਨਹੀਂ ਬਹੁਤ ਔਖਾ।
ਬਸ ਇੰਨੀ ਕੁ ਗੱਲ ਆ ਵੀ ਗੋਂਦ ਸਹੀ ਹੋਵੇ,
ਨਹੀਂ, ਗੂੰਦ ਤਾਂ ਸਹੀ ਹੈ।
ਗੋਂਦ ਕਤੀਰੇ ਵਾਲੀ ਨਾ ਹੋਵੇ।
ਨਾ, ਕਤੀਰੇ ਵਾਲੀ ਵੀ ਹੋਊਗੀ ਵਧੀਆ, ਠੰਡਕ ਯਾਰ ਚਾਹੀਦੀ ਹੈਗਾ।
ਇਹ ਵੀ ਗੱਲ ਸਹੀ।
ਗਰਮੈਸ਼ ਫਿਰ ਦੇਖ ਲੈ ਕਿੱਧਰ ਨਿਕਲਣੀ ਆ। ਇਹ ਨਾ ਥੋੜੀ ਜਿਹੀ ਬਰੀਕ ਚਾਹੀਦੀ ਆ, ਹੋਰ ਚਾਹੀਦੀ ਨਿਕਲ ਹੀ ਜਾਂਦਾ ਇਹਦੇ 'ਚ ਹੀ।
ਇਹ ਜਿਹੜੀ ਦੂਜੀ ਲੱਡੂਆਂ ਵਾਲੀ ਆ, ਉਹ ਚਾਹੀਦੀ ਆ।
ਹੂੰ ਹੂੰ ਹਾਂ,
ਚਲੋ ਹੁਣ ਤਾਂ ਉਹੀ ਰਹਿ ਗਏ ਫੁੱਲ ਮਖਾਣੇ, ਵਿੱਚੇ ਜਾਣਾ ਬਾਕੀ ਵੀ ਕਿਉਂ।
ਇਹਨੇ ਤਾਂ ਸਾਰਾ ਪੀ ਜਾਣਾ।
ਬਸ ਹੁਣ ਤਾਂ ਆਟਾ ਹੀ ਭੁੰਨਣਾ ਨਾ ਕੱਲਾ।
ਹੂੰ
ਇਹ ਅੱਧੇ ਅੱਧੇ ਭੁੰਨ ਹੋਣਗੇ, ਅੱਧੇ ਅੱਧੇ।
ਹੂੰ ਨਾ, ਸਾਰੇ ਪਾ ਦਿੰਨੇ, ਘਿਓ ਬਹੁਤ ਆ ਵਿੱਚ।
ਅੱਛਾ, ਇਹ ਡਰਾਈ ਰੋਸਟ ਵੀ ਕਰ ਸਕਦੇ ਨਾ?
ਚਲੋ ਐਵੇਂ ਵਧੀਆ ਹੋ ਜਾਂਦੇ ਨੇ।
ਨਹੀਂ, ਹਾਂਜੀ, ਉਹ ਤਾਂ ਠੀਕ ਆ, ਆਪਾਂ ਤਾਂ ਘਿਓ ਪਾਉਣਾ ਹੀ ਆ।
ਘਿਓ ਜਿਹਾ ਪੈ ਜਾਂਦਾ, ਆਪਾਂ ਤਾਂ ਘਿਓ ਤੋਂ ਬਿਨਾਂ ਭੁੰਨਦੇ ਨਹੀਂ, ਲੈ ਸਾਰਾ ਪੀ ਗਏ।
ਇਹ ਤਾਂ ਬਹੁਤ ਪੀਂਦੇ ਨੇ।
ਤੇ ਜੀ ਸਮਾਨ ਆਪਾਂ ਨੇ ਸਾਰਾ ਭੁੰਨ ਕੇ ਮਹਿਕ ਨੂੰ ਦੇਤਾ। ਸਭ ਤੋਂ ਪਹਿਲਾਂ ਕਰ ਦੇ ਪੁੱਤ,
ਤੁਹਾਨੂੰ ਖੜਕਾ ਨਹੀਂ ਤੁਹਾਨੂੰ ਆਊਗਾ ਵਿੱਚ?
ਕਰ ਤੂੰ ਚੱਲ। ਤੇ ਸਭ ਤੋਂ ਪਹਿਲਾਂ ਆਪਾਂ ਨੇ ਚਾਸਕੂ ਪੀਸ ਲੈਣੇ ਨੇ। ਅਸੀਂ ਇਹ ਪਹਿਲੀ ਵਾਰ ਹੀ ਦੇਖੇ ਨੇ, ਪਹਿਲਾਂ ਬਜ਼ੁਰਗ ਤਾਂ ਰਲਾਉਂਦੇ ਹੁੰਦੇ ਸੀ ਇਹਨਾਂ ਦੀ ਪੰਜੀਰੀ।
ਚਾਸਕੂ।
ਹਾਂ, ਕੌੜੇ ਹੁੰਦੇ ਨੇ ਬਹੁਤ, ਕੀ ਅੱਕ ਦੇ ਧਤੂਰੇ ਵਰਗਾ ਹੀ ਲੱਗਿਆ ਹੁੰਦਾ, ਉਹਦੇ ਵਿੱਚੋਂ ਨਿਕਲਦੇ ਨੇ। ਤੇ ਉਦੋਂ ਤੱਕ ਆਪਾਂ ਆਪਣਾ ਥੋੜਾ ਜਿਹਾ ਆਟਾ ਵੀ ਪਾਵਾਂਗੇ, ਆਪਾਂ ਆਟਾ ਭੁੰਨ ਲਈਏ।
ਦੇਸੀ ਘਿਓ ਪਾ ਲਿਆ ਸੀ ਆਪਾਂ, ਹੁਣ ਆਟਾ ਬਣਾਇਆ।
ਹੁਣ ਇਹ ਭਾਈ ਦੇਸੀ ਘਿਓ ਘਰ ਦਾ, ਕਈ ਵਾਰੀ ਆਪਾਂ ਉਹਦੇ 'ਚ ਵੀ ਪਾ ਲੈਂਦੇ ਆ ਨਾ, ਦੂਜਿਆਂ ਦੇ ਵਿੱਚ ਡੱਬਿਆਂ ਦੇ ਵਿੱਚ ਆਪਾਂ ਨੂੰ ਕਹਿੰਦੇ ਨੇ ਤੁਸੀਂ ਘਿਓ।
ਦੇਖਿਆ ਬਹੁਤ ਆ।
ਹਾਂ, ਇੱਕ ਵਾਰ ਅਸੀਂ ਵਰਤਿਆ ਸੀ ਦੂਜਾ,
ਆ ਰਿਹਾ ਘਿਓ ਸਾਡਾ।
ਹੋਰ ਕਰਦੇ।
ਉਹ ਇੱਕਦਮ ਖੋਲਿਆ ਸੀ ਤਾਂ ਉਦੋਂ ਨੱਕ ਨੂੰ ਚੜ ਗਈ।
ਥੋੜੀ ਥੋੜੀ ਅਲਸੀ ਵਰਗੀ ਲੱਗਦੀ ਹੈ ਨਾ।
ਠੀਕ ਹੈ, ਇੰਨਾ ਹੀ ਹੈਗਾ। ਹਾਂ, ਅਲਸੀ ਵਰਗਾ ਹੀ ਲੱਗਦਾ। ਬਾਕੀ ਇਹ ਸਾਰਾ ਕੁਝ ਗ੍ਰਾਈਂਡ ਕਰ ਲੈਣਾ ਹੈ, ਡਰਾਈ ਫਰੂਟਸ।
ਆਪਣਾ ਆਟਾ ਜੀ ਬਿਲਕੁਲ ਲਾਲ ਹੋ ਗਿਆ ਤੇ ਹੁਣ ਆਪਾਂ ਚਾਸਕੂ ਪਾ ਦਿੰਦੇ ਹਾਂ ਵਿੱਚ। ਇਹਨੂੰ ਵੀ ਥੋੜਾ ਜਿਹਾ ਭੁੰਨ ਲੈਂਦੇ ਹਾਂ ਕਿਉਂਕਿ ਇਹ ਤਾਂ ਭੁੰਨੇ ਹੀ ਹੋਇਆ ਚੰਗੀ ਤਰ੍ਹਾਂ। ਜਿਹੜੇ ਚਨੇ ਗ੍ਰਾਈਂਡ ਕੀਤੇ ਨੇ ਭੁੱਜੇ ਹੋਏ, ਉਹ ਪਾ ਦੇਣੇ ਨੇ।
ਹੂੰ।
ਨਾਲ ਹੀ ਖਸਖਸ ਪਾ ਦਾਂਗੇ, ਭੁੱਜ ਜੂਗੀ ਵਿੱਚ। ਕਾਲੀ ਮਿਰਚ ਤੇ ਅਜਵਾਇਣ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਨੇ ਸਾਰੀਆਂ ਚੀਜ਼ਾਂ ਨੂੰ। ਆਟੇ ਜੀ ਆਪਣੇ ਬਿਲਕੁਲ ਲਾਲ ਹੋ ਗਏ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਨੇ ਜਿਹੜਾ ਸਾਰਾ ਮਟੀਰੀਅਲ ਕੁੱਟਿਆ, ਓਨਾ ਤਾਂ ਸਾਡੇ ਕੋਲ ਆਟਾ ਹੈ ਨਹੀਂ ਸੀ ਜਿੰਨਾ ਇਹਦੇ ਵਿੱਚ ਮਟੀਰੀਅਲ ਪੈ ਗਿਆ। ਤੇ ਬਾਕੀ ਸ਼ੱਕਰ ਤੇ ਚੀਨੀ ਕੱਢ ਲਈ, ਮਿਕਸ ਕਰ ਲਿਆ ਬਸ। ਤੇ ਹੁਣ ਆਪਾਂ ਇਹਦੇ ਵਿੱਚ ਵੀ ਮਿੱਠਾ ਐਡ ਕਰ ਦਿੰਦੇ ਹਾਂ। ਪੰਜੀਰੀ ਆਪਣੀ ਤਿਆਰ ਹੋ ਗਈ, ਚਾਸਕੂ ਪੰਜੀਰੀ।
ਚਾਸਕੂ ਸਭ ਤੋਂ ਘੱਟ ਪਿਆ,
ਉਹ ਕੌੜਾ ਹੁੰਦਾ ਬਹੁਤ, ਇਸ ਕਰਕੇ ਘੱਟ ਪਾਇਆ। ਉਹ ਇੰਨਾ ਕੁ ਪੈਂਦਾ, 50 ਗ੍ਰਾਮ, 100 ਗ੍ਰਾਮ।
ਮਿਲਿਆ ਵੀ ਇੰਨਾ ਕੀ ਸੀ,
ਤਾਂ ਹੀ ਦੁਕਾਨ ਵਾਲੇ ਇੰਨਾ ਕੀ ਰੱਖਦੇ ਆ।
ਹਾਂ,
ਉਹਨਾਂ ਕੋਲੇ ਡੱਬਾ ਵੀ ਸਭ ਤੋਂ ਛੋਟਾ ਸੀ ਚਾਸਕੂ ਪਾਉਣ ਲਈ, ਕਿਲੋ ਵਾਲਾ ਹੀ ਡੱਬਾ ਸੀ ਉਹਨਾਂ ਕੋਲੇ।
ਸੀਗਾ ਵੀ ਇੰਨਾ ਕੀ।
ਕਿਉਂਕਿ ਪੈਂਦਾ ਥੋੜਾ ਨਾ ਬਹੁਤ।
ਘੱਟ ਹੀ ਵਿਕਦਾ ਹੋਣਾ। ਇੱਕ ਨੂੰ ਤਾਂ ਸਮਝ ਹੀ ਨਹੀਂ ਆਇਆ, ਦੂਜੇ ਨੂੰ ਪੁੱਛਿਆ ਉਹਨੇ ਵੀ ਕੀ ਕਹਿੰਦੇ ਨੇ।
ਬਸ ਰੈਡੀ ਹੋ ਗਈ।
ਹਾਂ, ਬਸ ਪੰਜੀਰੀ ਰੈਡੀ।
ਮਿੱਠਾ ਐਡਜਸਟ ਕਰਨਾ ਪੈਣਾ, ਦੇਖ ਲਿਓ।
ਉਹ ਤਾਂ ਡਿਪੈਂਡ ਕਰਦਾ ਵੀ ਬੰਦਾ ਘੱਟ ਖਾਂਦਾ ਵੀ ਵੱਧ ਖਾਂਦਾ ਹੈ। ਡੈਡੀ ਘੱਟ ਵੀ ਖਾਂਦੇ ਨੇ ਉਸ ਹਿਸਾਬ ਤੇ।
ਪੰਜੀਰੀ ਚ ਨਹੀਂ ਘੱਟ ਖਾਂਦੇ।
ਚਾਹ ਫਿੱਕੀ ਚਾਹੀਦੀ ਆ, ਖੋਏ ਪੰਜੀਰੀ ਚ ਪੂਰਾ ਮਿੱਠਾ ਚਾਹੀਦਾ। ਸਾਡੇ ਘਰਦਿਆਂ ਦੇ ਰੂਲ ਨੇ। ਉਹ ਮਿੱਠਾ ਜਿੰਨਾ ਮਰਜ਼ੀ ਖਾਈ ਜਾਣ ਸਾਰਾ ਟੱਬਰ, ਚਾਹ 'ਚ ਮਿੱਠਾ ਪਾ ਦੋ ਮਾੜਾ ਜਿਹਾ, ਜਦੋਂ ਰੌਲਾ ਪੈ ਜਾਣਾ।
ਹਾਂ।
ਨਾਲ ਲੱਡੂ, ਬਿਸਕੁਟ, ਪਕੌੜੀਆਂ ਤੇ ਹੋਰ ਤਾਂ ਹੋਰ ਪੇਠੇ ਦੀ
ਗੁਲਾਬ ਜਾਮੁਨ,
ਜਲੇਬੀ, ਜਲੇਬੀ, ਬਿਸਕੁਟ,
ਮਠਿਆਈ ਵੀ ਚਾਹ ਨਾਲ ਖਾ ਲੈਂਦੇ ਨੇ। ਹਾਂ,
ਬਰਫੀ।
ਮੈਂ ਗਰਮ ਗਰਮ ਖਾਂਦੀ ਹੁੰਦੀ ਆ।
ਭਾਜੀ।
ਮਿੱਠਾ ਦਿਖਾਈਏ, ਨਾਲੇ ਟੇਸਟ ਦੱਸੂਗੀ ਕਿੱਦਾਂ ਦਾ।
ਹਾਂਜੀ। ਇੰਨੀ ਇੰਨੀ ਨਹੀਂ।
ਸਮੈਕ ਚੈੱਕ ਕਰੋਗੀ?
ਗਰਮ ਹੋਣੀ ਆ ਪੁੱਤਰਾ।
ਆਮ ਤਾਂ ਮਾੜੀ ਸੀ ਖਾਣੀ।
ਘਿਓ ਬੜੀ ਅੱਛਾ, ਪਹਿਲਾਂ ਬਹੁਤ ਘਿਓ ਪਾਇਆ ਸੀ, ਹੁਣ ਘੱਟ ਹੀ ਰੱਖਿਆ ਮੈਂ। ਫਿਰ ਬੀਪੀ ਦਾ ਵੀ ਖਤਰਾ ਰਹਿੰਦਾ, ਫਿਰ ਉਹ ਬੀਪੀ ਵੀ ਮੇਰੇ ਤੇ ਹੀ ਨਿਕਲਣਾ ਹੈ।
ਬਦਾਮ ਬਹੁਤ ਸਵਾਦ। ਬਦਾਮ ਬਹੁਤ ਸਵਾਦ।
ਬਦਾਮ ਦਾ ਸਵਾਦ ਹੀ ਹੁੰਦੇ ਨੇ।
ਮਿੱਠਾ ਦੇਖਣਾ, ਹੋਰ ਕੁਛ ਨਹੀਂ।
ਬਹੁਤ ਸਵਾਦ ਆ।
ਸਵਾਦ ਸਵਾਦ ਹੀ ਹੋਣੀ ਹੈ ਯਾਰ, ਇੰਨਾ ਕੁਛ ਤਾਂ ਪਿਆ।
ਮਿੱਠਾ ਠੀਕ ਆ, ਇਹਨਾਂ ਦਾ ਸਮਾਨ ਆ।
ਚਾਸਕੂ ਦਾ ਵਿਚਾਰਾ ਲੁੱਕ ਗਿਆ ਹੋਣਾ ਵਿੱਚ।
ਮੇਰੇ ਟੇਸਟ ਦੇ ਹਿਸਾਬ ਨਾਲ ਮਿੱਠਾ ਹੋਰ ਨਹੀਂ ਪਊਗਾ।
ਫਿਰ ਤਾਂ ਠੀਕ ਆ।
ਬਾਕੀ ਦੇਖ ਲਿਓ ਵੀ ਬੰਦਾ ਵੱਧ ਖਾਣੇ ਵਾਲਾ ਹੋਵੇ। ਮੈਨੂੰ ਤਾਂ ਜਮਾਂ ਐਨ ਠੀਕ ਲੱਗੀ।
ਬਾਕੀ ਰਵੀ ਨੂੰ ਦਿਖਾ ਦੋ, ਰਵੀ ਦੇ ਤਾਰ ਲੱਗੀ ਹੋਈ ਆ।
ਬਸ ਮੇਰੇ ਤਾਰ ਲੱਗੀ।
ਬਈ ਬਾਕੀ ਨਹੀਂ ਪਤਾ, ਮੈਨੂੰ ਬਹੁਤ ਸਵਾਦ ਲੱਗੀ।
ਤੇ ਸ਼ੂਗਰ
ਬਾਅਦ ਚ ਤਾਂ ਵੈਸੇ ਮੈਂ ਖਾਂਦੀ ਨਹੀਂ ਹੁੰਦੀ, ਗਰਮ ਗਰਮ ਦਾ ਹੀ ਨਜ਼ਾਰਾ ਜਿਹਾ ਆਉਂਦਾ। ਡਰਾਈ ਫਰੂਟ ਹੀ ਨੇ ਨਿਰੇ।
ਨਾਲੇ ਡਰਾਈ ਫਰੂਟ ਨੇ ਜਮਾਂ ਹੀ ਕੋਸੀ ਆ, ਖਾਣ ਵਾਲੀ ਆ, ਠੰਡੀ ਵੀ ਨਹੀਂ ਹੈਗੀ।
ਹਾਂਜੀ।
ਇਹ ਕਿਹਨੇ ਬਣਾਈ ਆ?
ਤਾਜੀ ਤਾਜੀ ਚਾਹ ਬਣਾਈ ਐ, ਤਾਂ ਹੱਥ ਵੀ ਨੀ ਧੋਤੇ।
ਮੰਮੀ ਨੇ ਜੀ।
ਭਾਗਵਾਨ, ਮੈਂ ਕਿਤੇ ਹੁਣ ਮੱਲ ਢਾਉਣੇ ਨੇ। ਨਹੀਂ ਅੱਗੇ ਕਿੰਨੀ ਪੰਜੀਰੀ ਸਾਰੀ ਸਿਆਲਾਂ 'ਚ ਖਾਂਦਾ ਰਿਹਾ, ਆ ਨਵਾਂ ਖਰਚਾ ਕਰਕੇ ਹੋਰ ਬਣਾਤੇ।
ਦੋ ਦਿਨ ਹੋ ਗਏ ਕਹਿੰਦੇ ਨੂੰ ਖਤਮ ਹੋਈ ਹੋਈ ਆ। ਅੱਜ ਮੈਂ ਖੋਏ ਦੀਆਂ ਖੰਬੜੇ ਵਾਲੀਆਂ ਜਿਹੜੀਆਂ ਟਿੱਕੀਆਂ ਸੀਗੀਆਂ, ਉਹ ਉਹਦੇ ਚ ਮਾਈਕਰੋ ਚ ਗਰਮ ਕਰਕੇ ਭੋਰ ਕੇ ਦਿੱਤੀਆਂ।
ਉਹ ਮੈਂ ਕਿਹਾ ਹੁਣ ਅੱਜ ਕਿੱਥੋਂ ਆ ਗਈ ਪੰਜੀਰੀ ਦਾ ਹੋਰ ਟੇਸਟ ਸੀਗਾ।
ਹੋਰ ਸੀ।
ਚੱਲ ਜੇ ਨਹੀਂ ਸੀਗੀ ਆਪਾਂ ਨਾ ਬਣਾਉਂਦੇ, ਤੂੰ ਨਾਲੇ ਔਖੀ ਹੋਈ
2 ਦਿਨ ਤਾਂ ਹੋ ਗਏ ਮੈਂ ਕਹਿੰਦਿਆਂ ਨੂੰ ਪੰਜੀਰੀ
ਹੈ।
ਮੰਮੀ ਕਹਿੰਦੇ ਹੁਣ ਬਣਾ ਦੇਵਾਂ।
ਬਣਾ ਦੇ।
ਇਹ ਮੁੰਡਿਆਂ ਜਵਾਕਾਂ ਨੂੰ ਦੇ ਦੀ, ਆਪਾਂ ਨੇ ਕਿਤੇ ਮੱਲ ਢਾਉਣੇ ਨੇ।
ਜਵਾਕ ਤਾਂ ਖਾਂਦੇ ਹੀ ਨਹੀਂ ਹੈਗੇ, ਬਾਪੂ ਹੀ ਖਾਂਦਾ ਉਹਨਾਂ ਦਾ।
ਜਵਾਕ।
ਮਨੀ ਤੇ ਤੁਹਾਨੂੰ ਹੀ ਸ਼ੌਂਕ ਆ ਪੰਜੀਰੀ ਦਾ।
ਜੇ ਬਣਾਤੀ thank you ਤੇਰਾ, ਬਹੁਤ ਵਧੀਆ, ਖਾਇਆ ਕਰਾਂਗੇ।
ਪਹਿਲਾਂ ਰੌਲਾ ਵੀ ਪੈਂਦਾ ਸੀਗਾ ਵੀ ਮੈਂ ਮਖਾਣੇ ਪੰਜੀਰੀ ਆ ਉਹ ਵੀ ਇਹਦੇ ਆਉਂਦਾ ਸਾਰਾ ਕੁਝ।
ਮੈਂ ਦਿੱਤੇ ਤਾਂ ਸੀਗੇ।
ਇਹਦਾ ਮਾਲਕ ਕੌਣ ਆ?
ਇਹਦੀ ਮਾਲਕ ਆ ਇਹ ਰਵੀ ਦੀ ਮੰਮੀ, ਮੰਮਾ।
ਹੂੰ। ਨਾ ਨਾ, ਰਵੀ ਦੀ ਮੰਮੀ ਕੋਈ ਮਾਲਕ ਨਹੀਂ, ਉਹਦਾ ਵਿਚਾਰੀ ਕੰਮ ਕਰਨ ਵਾਲੀ ਆ, ਲਿਬੜੇ ਸਿਬੜੇ ਹੱਥਾਂ ਨਾਲ।
ਮੇਰੇ ਮੰਮੀ ਡੈਡੀ ਦੀ ਵਿਚਾਰਲੀ ਨੂੰ ਹੈ।
ਨੋ। ਗੱਲਾਂ ਆਉਂਦੀਆਂ ਨੇ, ਗੱਲਾਂ 'ਚ ਕਿਸੇ ਨੂੰ ਜਿੱਤਣ ਨਹੀਂ ਦੇਣਾ। ਅੰਕਲ ਬਹੁਤ ਵਧੀਆ ਨੇ, ਅੰਕਲ ਐ ਨੇ, ਅੰਕਲ ਐ ਨੇ।
ਬਹੁਤ ਸਵਾਦ ਆ ਪੂਰਾ ਡਰਾਈ।
ਸਮਾਨ ਪਤਾ ਕਿੰਨਾ ਪਾਇਆ? ਆਟਾ ਇੰਨਾ ਕੁ ਪਾਇਆ, ਛੋਲੇ ਪਾਏ ਨੇ, ਚਾਸਕੂ ਪਾਇਆ।
ਛੋਲਿਆਂ ਕਰਕੇ ਬਹੁਤ ਸਵਾਦ ਆ ਰਿਹਾ।
ਛੋਲਿਆਂ ਵਾਲੀ ਜ਼ਿਆਦਾ ਸਵਾਦ ਹੁੰਦੀ ਆ।
ਹੁਣ ਟ੍ਰੈਂਡ ਜਿਹਾ ਹੀ ਬਣ ਗਿਆ। ਆਟਾ ਹੋਰ ਪਾ ਲੈਂਦੀ, ਵੱਧ ਦਿਨ ਚੱਲ ਜਾਂਦੀ।
ਗਰਮੀ ਆ ਜਾਣੀ ਹੈ ਜੀ ਅੱਗੇ।
ਖਰਾਬ ਹੋ ਜਾਣੀ ਡੈਡੀ ਫਿਰ।
ਉਹ ਤਾਂ ਮੈਂ ਮਹਿਕ ਨੂੰ ਪਹਿਲਾਂ ਹੀ ਦੱਸਦੀ ਆ ਵੀ ਇਹ ਖਾਧੀ ਹੋਈ ਦਾ ਜਿਹੜਾ ਬੀਪੀ ਵਧਣਾ, ਉਹਦਾ ਤਾਂ ਮੈਨੂੰ ਪਤਾ ਲੱਗਣਾ ਬਾਅਦ ਚ, ਤੁਸੀਂ ਤਾਂ ਭੱਜ ਜਾਣਾ।
ਇਹ ਤਾਂ ਆਹੀ ਮੇਰੇ ਹਿਸਾਬ ਨਾਲ ਮਾਰਚ ਦਾ ਮਹੀਨਾ ਕੀ ਖਾਣੀ ਚਾਹੀਦੀ ਆ, ਅਪ੍ਰੈਲ ਤਾਂ ਗਰਮੀ ਹੋ ਜਾਣੀ ਆ।
ਹਾਂ, ਗਾਹਾਂ ਤਾਂ ਨਹੀਂ ਖਾਣੀ ਚਾਹੀਦੀ, ਗਰਮੀ ਹੋ ਜਾਂਦੀ ਆ।
ਹਾਂ ਤਾਂ ਥੋੜੀ ਗੱਲ ਵੇ।
ਡੈਡੀ ਬੀਪੀ ਵੱਧਦਾ, ਗਰਮ ਚੀਜ਼ਾਂ ਹੀ ਨੇ ਸਾਰੀਆਂ ਵਿੱਚ, ਬਦਾਮ ਬਦੂਮ ਸਾਰਾ ਕੁਛ ਗਰਮ ਨੇ।
ਸਾਰੀਆਂ ਗਰਮ ਚੀਜ਼ਾਂ ਨੇ, ਫਿਰ ਦੇਸੀ ਘਿਓ ਆ, ਸਾਰਿਆਂ ਦਾ ਪਿਓ ਆ।
ਔਖਾ ਹੋ ਜਾਂਦਾ ਨਾ ਬੰਦਾ।
ਹੂੰ।
ਅਲਸੀ ਦਾ ਤੇਲ ਪਾ ਲੈਂਦੇ।
ਨਾ, ਉਹਦਾ ਨਹੀਂ ਵਧੀਆ ਲੱਗਦਾ,
ਬੜੇ ਮਿਆਂ ਦਾ ਪਾ ਲੈਂਦੇ।
ਵਾਹਿਗੁਰੂ।
ਜਮਾ ਨਹੀਂ ਵਧੀਆ ਲੱਗਦਾ। ਹੁਣ ਇਹਨਾਂ ਦਿਨਾਂ 'ਚ ਬੜੇ ਮੈਂ ਤਾਂ ਇੰਨਾ ਗਰਮ ਤੇਲ ਕੌਣ ਖਾਂਦਾ ਹੁੰਦਾ? ਗਾਂ ਮੱਝ ਗਾਂ ਵੀ ਅਸੀਂ ਦੁੱਧ ਵਧਾਉਣਾ, ਉਹਦਾ ਬੜੇ ਮੈਂ ਦਾ ਤੇਲ ਪਾ ਪਾ ਕੇ। ਹਾਂ, ਤੁਸੀਂ ਬਾਅਦ ਚ ਇਹ ਨਹੀਂ ਅਸੀਂ ਸੁਣਨਾ ਹੈਗਾ ਵੀ ਮੈਨੂੰ ਕੁਝ ਬਣਾ ਕੇ ਨਹੀਂ ਦਿੱਤਾ।
ਆਰਾਮ ਕਰਿਆ ਕਰ।
ਹੁਣ ਮੇਰੇ ਬੱਚੇ ਗਵਾਹ ਨੇ ਉਰੇ ਵੀ ਜਿੱਦਾਂ ਦਾ ਆਪਰੇਸ਼ਨ ਹੋਇਆ ਵੀ।
ਤੂੰ ਕੱਲ ਨੂੰ ਜਵਾਕ ਤੈਨੂੰ ਲੈ ਗਏ, ਕੱਲ ਨੂੰ ਜਵਾਕ ਤੈਨੂੰ ਕੈਨੇਡਾ ਲੈ ਗਏ, ਮੈਂ ਨਾ ਰਹਿ ਗਿਆ ਉਰੇ, ਕਿਉਂਕਿ ਮੇਰੀ ਕੌੜੀ ਜ਼ਬਾਨ ਬਹੁਤ ਆ, ਰਿਹਾ ਨਹੀਂ ਜਾਂਦਾ, ਜਿਹੜੀ ਗੱਲ ਆ ਕਹਿ ਦਿੰਦਾ।
ਹੁਣ ਤਾਂ ਇਸ 36 37 ਸਾਲ ਹੋ ਗਏ, ਇਹ ਗਲਤ ਗੱਲਾਂ ਕਹਿ ਦਿੰਦੀ ਆ ਜ਼ਬਾਨ ਬਹੁਤ ਬਿਨਾਂ ਗੱਲ ਤੋਂ।
ਅੱਛਾ ਬਈ
ਇਸ਼ੂ ਹੋਰ ਚੱਲਦਾ ਹੁੰਦਾ, ਆਹ ਰਸਤੇ ਤੋਂ ਜਾਂਦੇ ਜਾਂਦੇ ਇੱਧਰ ਨੂੰ ਪਤਾ ਨਹੀਂ ਕਿਵੇਂ ਮੁੜ ਪੈਂਦਾ ਬੰਦਾ।
ਜੇ ਬਾਹਰ ਚਲੇਗੀ ਫਿਰ ਮੈਂ ਖਾਣ ਤੋਂ ਵੀ ਤਰਸੂਗਾ, ਇਸੇ ਕਰਕੇ ਹੁਣ ਘੱਟ ਰੱਖਿਆ ਕਰ।
ਇਸੇ ਕਰਕੇ ਆਪਣੀ ਜ਼ਬਾਨ ਨੂੰ ਕੰਟਰੋਲ 'ਚ ਰੱਖੋ।
ਤੁਹਾਨੂੰ ਤੁਹਾਨੂੰ ਭੁੱਲ ਗਿਆ ਡੈਡੀ ਗਲਤ ਬੱਸ ਵੀ ਬਹਿ ਜਾਂਦੇ ਸੀ।
ਹਾਂ,
ਬਾਹਲੀ।
ਮੈਂ ਕਿਹਾ ਮੰਮੀ ਕਹਿੰਦੇ ਤੁਸੀਂ ਗਲਤ ਸਟੇਸ਼ਨ ਫੜ ਜਾਂਦੇ ਹੋ।
ਹਾਂ, ਗਲਤ ਸਟੇਸ਼ਨ ਬਾਹਲਾ ਫੜਦੇ ਨੇ।
ਮੈਂ ਕਿਹਾ ਡੈਡੀ ਤਾਂ ਬੱਸ ਵੀ ਗਲਤ ਚੜ੍ਹ ਜਾਂਦੇ ਸੀ। ਇੱਕ ਵਾਰੀ ਡੈਡੀ ਕਹਿੰਦੇ ਸੀ ਬੋਰਡ ਉਹਨੇ ਬਦਲਤਾ ਵੀ ਮੈਨੂੰ ਪਤਾ ਨਹੀਂ ਸੀ।
ਹਾਂ, ਉਹਨੇ ਬੋਰਡ ਬਦਲਦਾ ਬਾਅਦ ਚ। ਚਲੋ,
1984 'ਚ ਮੈਂ 13 ਫੀਲਡ ਗੁਰਦਾਸਪੁਰ ਤੋਂ ਛੁੱਟੀ ਮਿਲੀ। ਪਹਿਲਾਂ ਤਾਂ ਮੈਂ ਦਾੜੀ ਬਹੁਤ ਕੱਟ ਲਈ, ਉਹ ਪਿਓਰ ਸੀਗੀ। ਰੋਂਪਰ ਦਾ ਸੂਬੇ ਹੌਲਦਾਰ ਦਰਸ਼ਨ ਸਿੰਘ ਸੀਗੇ, ਸੂਬੇਦਾਰੀ ਪੈਨਸ਼ਨ ਆਏ ਸੀਗੇ, ਹੁਣ ਤਾਂ ਉਹਨਾਂ ਦੀ ਡੈਥ ਹੋ ਗਈ। ਉਹ ਹੌਲਦਾਰ ਸੀਗੇ, ਮੈਨੂੰ ਕਹਿੰਦੇ ਗਾਉਂ ਵਾਲੇ ਪਿੰਡ ਵਾਲੇ ਆ? ਮੈਂ ਕਿਹਾ, ਕਹਿੰਦੇ ਵੀ ਤੇਰੀ ਛੁੱਟੀ ਬਣ ਗਈ। ਮੈਂ ਕਿਹਾ ਜੀ ਠੀਕ ਹੈ। ਕਹਿੰਦਾ ਥੋੜ੍ਹੀ ਜਿਹੀ ਦਾੜੀ ਹੋਰ ਕੱਟ ਲਾ। ਮੈਂ ਕਿਹਾ ਜੀ ਹੋਰ ਤਾਂ ਕੱਟ ਨਹੀਂ ਹੋਣੀ, ਮੈਂ ਤਾਂ ਜ਼ੀਰੋ ਲਵਾਇਆ ਆ। ਉਹ ਮੈਨੂੰ ਕਹਿੰਦਾ ਤੇਰੇ ਪਿੱਠੂ ਲੱਗ ਜੂ, ਇਹ ਪਿਓਰ ਆ ਇੱਥੇ ਜੀ।
ਸਿੱਖ ਰੈਜੀਮੈਂਟ ਦੇ ਵਿੱਚ ਕੱਟ ਨਹੀਂ ਨਾ ਸਕਦੇ।
ਹਾਂ ਦੇਖੀ,
ਡੈਡੀ ਸਿੱਖ ਰੈਜੀਮੈਂਟ 'ਚ ਸੀਗੇ?
ਥੋੜੀ ਦੇਰ ਰਹੇ ਹੋਣਗੇ।
ਨਹੀਂ ਨਹੀਂ, ਉਹ ਪਿਓਰ ਸੀਗੀ ਆਰਟੀ ਦੀ, ਸਿੱਖ ਰੈਜੀਮੈਂਟ ਹੈਗੀ ਨਹੀਂ, ਇਨਫੈਂਟਰੀ ਦੀ ਆ।
ਅੱਛਾ। ਹਾਂਜੀ।
ਫਿਰ ਮੇਰੇ ਇੱਕ ਜਾਲੀ ਲਿਆਂਦੀ, ਮੈਂ ਨਾ ਧਾਗਾ ਬੰਨਿਆ, ਧਾਗੇ ਦੇ ਆਲੇ ਦੁਆਲੇ ਜਾਲੀ ਪਾਈ, ਉਹ ਮੇਰੇ ਇੱਥੇ ਲਿਮਕੇ ਦਾੜੀ ਦਾ ਇੱਧਰ ਦਾੜੀ ਆਏ ਨਾ, ਤਾਂ ਮੇਰੀ ਭਾਈ ਮੈਂ ਉਹ ਫਿਰ ਬਟਾਲੇ ਤੋਂ ਉਹਨਾਂ ਨੇ ਪਠਾਨਕੋਟ ਤੋਂ ਅੰਮ੍ਰਿਤਸਰ ਲਿਆ ਸੀਗਾ, ਆ ਕੇ ਬਟਾਲੇ ਰੋਕੀ, ਸਾਰੀਆਂ ਸਵਾਰੀਆਂ ਉਤਰੀਆਂ ਰਿਹਾ, ਮੈਂ ਬੈਠਾ ਰਿਹਾ।
ਦਾੜੀ ਥੱਲੇ ਆਏ ਨਾ।
ਮੇਰੀ ਵੀ ਉਮਰ ਥੋੜ੍ਹੀ ਜਿਹੀ ਸੀਗੀ, ਇੱਕ ਰੰਗਰੂਟ ਬਹੁਤ ਸੀਗਾ, ਬਹੁਤ ਔਖੀ ਛੁੱਟੀ ਮਿਲੀ। ਉਹ ਜਦ ਤੁਰਨ ਲੱਗੇ ਕਨੈਕਟਰ ਟਿਕਟ ਕੱਟਣ ਲੱਗਿਆ, ਮੈਂ ਕਿਹਾ ਵੀ ਅੰਮ੍ਰਿਤਸਰ ਦਾ ਦੇ ਦਿਓ। ਉਹ ਕਹਿੰਦਾ ਤੂੰ ਤਾਂ ਬਹੁਤ ਦੇਰ ਦਾ ਬੈਠਾ, ਉਹ ਅੰਮ੍ਰਿਤਸਰ ਵਾਲੀ ਲਾਸਟ ਬੱਸ ਜਾਂਦੇ ਆ ਜਾਂ ਖੜਕਵਾ ਤੋਂ ਜੋ ਸੀਗਾ, ਚੜ੍ਹ ਜਾ ਭਾਈ। ਮੈਂ ਉਹਦੇ ਮਗਰ ਹੀ ਚੜ੍ਹ ਗਿਆ, ਆ ਕੇ ਅੰਮ੍ਰਿਤਸਰ ਉਤਰੇ, ਅੰਮ੍ਰਿਤਸਰੋਂ ਲੁਧਿਆਣੇ ਵਾਲੀ ਫੜੀ, ਸਾਰੀ ਰਾਤ ਸਟੇਸ਼ਨ 'ਤੇ ਬਹਿ ਕੇ ਕੱਟੀ।
ਵਾਹਿਗੁਰੂ, ਕਿੰਨੀ ਦੂਰੋਂ ਕਿੱਧਰੋਂ ਬਟਾਲੇ ਤੋਂ ਅੰਮ੍ਰਿਤਸਰ ਗਏ, ਫੇਰ ਉੱਧਰੋਂ ਇੱਧਰ ਨੂੰ ਆਏ।
ਹਾਂ, ਫਿਰ 5 ਵਜੇ ਗੱਡੀ ਚੱਲੀ ਪੈਸੇਂਜਰ।
ਅੱਛਾ।
ਉਹ ਫਿਰ ਇੱਕ ਦੋ ਡਰਾਈਵਰ, ਇੱਕ ਗਾਰਡ, ਪੰਜਵਾਂ ਚੌਥਾ ਮੈਂ।
ਇੱਕ
ਉਹ ਜਾਂਦੀ ਸੀਗੀ ਅੰਬਾਲੇ ਤੱਕ, ਸਰਹੰਦ ਤੱਕ। ਮੈਂ ਦੇਖੇ ਇਕੱਲੇ ਇਕੱਲੇ ਡੱਬੇ 'ਚ ਕੋਈ ਨਹੀਂ ਸੀਗਾ। ਗਾਰਡ ਕਹਿੰਦਾ ਬਸ ਤੂੰ ਇਕੱਲਾ ਹੀ ਆ, ਹੋਰ ਕੋਈ ਨਹੀਂ। ਮੈਂ ਵੀ ਨਹੀਂ ਟਿਕਟ ਲਿਆ ਹੈਗਾ, ਮੈਂ ਦਰਾਏ ਉਤਰਿਆ, ਉੱਥੋਂ ਪੁੱਤਰ ਤੁਰ ਕੇ ਆ ਗਿਆ।
ਚਲੋ ਪੰਜੀਰੀ ਦਾ ਕਰੋ ਐਂਡ।
ਹਾਂ ਲਓ ਜੀ, thank you ਤੇਰਾ। ਆਪਾਂ ਇੱਥੇ ਹੀ ਪੰਜੀਰੀ ਦਾ ਐਂਡ ਕਰਦੇ ਆ। ਰਵੀ
ਮੈਂ ਬਿੱਲ ਬਣਾ ਕੇ ਲਿਆ।
ਗੱਲ ਸੁਣ, ਇਹੋ ਜਿਹਾ ਗੱਲ ਨਹੀਂ ਕਰੀਦੀ ਹੁੰਦੀ, ਇਹ ਤਾਂ ਕੜਵੀ ਗੱਲ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤਾ ਮੋਹ ਮਾਇਆ ਨਾਲ ਨਹੀਂ ਪਿਆਰ ਕਰੀਦੀ।
ਛੇਤੀ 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 ਨਵੇੜ। ਮੋਹ ਮਾਇਆ ਵਾਲਾ ਬੰਦਾ ਤਾਂ ਆ ਬੈਠਾ ਸਾਡੇ ਕੋਲ, ਤਾਂ ਨਾ ਮੋਹ ਆ, ਨਾ ਸਾਡੇ ਕੋਲ ਮਾਇਆ।
ਹਾਂ, ਇਹ ਤਾਂ
ਅਸੀਂ ਤਾਂ ਕੰਮ ਵਾਲੇ ਬੰਦੇ ਆ, ਕਰ ਲਿਆ। ਹੁਣ ਢੇਰ ਸਾਡੇ ਕੋਲ ਭਾਂਡਿਆਂ ਦਾ ਪਿਆ, ਉਹ ਮਾਂਜਣਾ।
ਇਹਦਾ ਮੇਰਾ ਵਿਚੋਲਾ, ਇਹਦਾ ਮੇਰਾ ਵਿਚੋਲਾ ਜਿਉਂਦਾ ਰਹੇ ਜਿਹਨੇ ਮੇਰਾ ਕੰਮ ਸਿਰੇ ਲਾਇਆ।
ਚੱਲ ਬਸ ਬਸ ਬਸ, ਮੈਂ ਬੰਦ ਕਰ ਦੇ।
ਜੀਵੇ ਵਿਚੋਲਾ ਜਿਹਨੇ ਤੇਰੀ ਦੱਸ ਪਾਈ ਹੈ।
ਹਾਂ ਹਾਂ, ਜੀਵੇ ਵਿਚੋਲਾ ਜੀ ਨੇ ਮੇਰੀ ਦੱਸ ਪਾਈ ਆ।
ਮੰਮੀ ਹੋਣੀ ਬੋਲੀ ਪਾਉਂਦੀਆਂ ਹੁੰਦੀਆਂ ਨੇ।
ਹਾਂ, ਜੀਵੇ ਵਿਚੋਲਾ ਜੀ ਨੇ ਮੇਰੀ ਦੱਸ ਪਾਈ ਆ, ਰਿਸ਼ਤਾ ਸਿਰੇ ਚੜਾਇਆ ਪੁੱਤਰਾ।
ਵਾਹਿਗੁਰੂ। ਚਲੋ ਜੀ, ਠੀਕ ਹੈ ਜੀ, ਫਿਰ ਮਿਲਦੇ ਆ।
ਹਾਂ, ਇੱਥੇ ਵੀਡੀਓ The and ਕਰਦੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।